ਹਾਂਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਰਾਮ ਲਾਲ ਆ ਜੀ, ਮੈਂ ਪਿੰਡ ਗੋਸਲ ਦਾ ਰਹਿਣ ਵਾਲਾ ਵਾਂ।
ਹਾਂਜੀ ਹਾਂਜੀ ਹਾਂਜੀ।
ਹਾਂਜੀ,
ਰਾਮ ਲਾਲ ਜੀ, ਕਿਹੜੀ ਗੇਮ ਦੇ ਵਿੱਚ ਤੁਸੀਂ ਪਾਰਟੀਸਪੇਟ ਕੀਤਾ ਹੈ?
ਤੇ ਮੈਂ ਐਥਲੈਟਿਕ ਦੇ ਵਿੱਚ ਇਵੈਂਟ ਦੇ ਵਿੱਚ ਪਾਰਟੀਸਪੇਟ ਕੀਤਾ ਜੀ। ਇਹ ਨੇਪਾਲ ਦੇ ਵਿੱਚ SVKF ਵੱਲੋਂ ਅੰਤਰਰਾਸ਼ਟਰੀ ਚੈਂਪੀਅਨਸ਼ਿਪ ਕਰਵਾਈ ਜਾ ਰਹੀ ਸੀਗੀ ਅਤੇ ਉਹਦੇ ਵਿੱਚ ਮੈਂ ਭਾਗ ਲਿੱਤਾ ਅਤੇ 3 ਗੋਲਡ ਪ੍ਰਾਪਤ ਕੀਤੇ ਨੇ ਜੀ।
ਹਾਂ ਹਾਂ ਹਾਂ। ਅੱਛਾ, ਜਿਹੜੇ ਤਿੰਨੇ ਜਿਹੜੇ ਮੈਡਲ ਨੇ ਉਹ ਗੋਲਡ ਮੈਡਲ ਨੇ ਉਹ?
ਹਾਂਜੀ, ਉਹ ਤਿੰਨੇ ਹੀ ਗੋਲਡ ਮੈਡਲ ਨੇ ਜੀ।
ਹਾਂਜੀ, ਕਿਹੜੀ ਕਿਹੜੀ ਗੇਮ ਸੀਗੀ ਤੁਹਾਡੀ, ਕਿੰਨੇ ਮੀਟਰ ਦਾ ਸੀਗੀ ਐਥਲੈਟਿਕ?
ਇਹ ਹੈਗੀ ਸੀ ਜੀ 800 ਮੀਟਰ, 1500 ਮੀਟਰ ਅਤੇ 3 ਕਿਲੋਮੀਟਰ।
ਅੱਛਾ ਜੀ, ਤਿੰਨਾਂ ਦੇ ਵਿੱਚ ਤੁਸੀਂ ਫਸਟ ਪੋਜੀਸ਼ਨ ਹਾਸਲ ਕੀਤੀ ਹੈ।
ਹਾਂਜੀ, ਤਿੰਨਾਂ ਦੇ ਵਿੱਚ ਫਸਟ ਪੋਜੀਸ਼ਨ ਹਾਸਲ ਕੀਤੀ ਹੈ।
ਹਾਂ ਬਾਈ ਜੀ, ਕੀ ਕਹਿਣਾ ਚਾਹੋਗੇ ਤੁਸੀਂ, ਜਿੱਦਾਂ ਹੁਣ ਤੱਕ ਕਿੰਨੇ ਮੈਡਲ ਜਿੱਤ ਚੁੱਕੇ ਹੋ?
ਹੁਣ ਤੱਕ ਤਕਰੀਬਨ ਸਟੇਟ ਅਤੇ ਨੈਸ਼ਨਲ ਦੇ ਵਿੱਚੋਂ ਮੇਰੇ 22-23 ਮੈਡਲ ਹੋ ਚੁੱਕੇ ਨੇ ਜੀ ਅਤੇ ਇਹ ਨੇ ਜਿਹੜੇ ਹੁਣ ਤਿੰਨ, ਇਹ ਇੰਟਰਨੈਸ਼ਨਲ ਚੈਂਪੀਅਨਸ਼ਿਪ ਦੇ ਵਿੱਚੋਂ ਮੈਂ ਲੈ ਕੇ ਆਇਆ ਜੀ।
ਹੂੰ ਹੂੰ। ਹਾਂਜੀ, ਬੇਸਿਕਲੀ ਕੰਮ ਕੀ ਕਰਦੇ ਹੋ ਤੁਸੀਂ?
ਦੇਖੋ, ਕੰਮ ਮੈਂ ਈ ਰਿਕਸ਼ਾ ਚਲਾ ਰਿਹਾ ਵਾਂ ਜੀ।
ਅੱਛਾ, ਈ ਰਿਕਸ਼ਾ ਚਲਾ ਰਹੇ ਹੋ। ਤੇ ਬਾਈ ਜੀ, ਕਿਵੇਂ ਸੰਭਵ ਹੋ ਪਾਉਂਦਾ ਫਿਰ ਇੱਦਾਂ ਤੁਸੀਂ ਪਾਰਟੀਸਪੇਟ ਵੀ ਕੀਤੀ ਹੈ, ਜਿਹੜੀ ਇਹ ਪਾਰਟੀ ਇਹ ਕਿੱਥੇ ਗਏ ਸੀ ਖੇਡਣ ਲਈ ਤੁਸੀਂ?
ਇਹ ਆਪਣੇ ਨੇਪਾਲ ਦੇ ਪੋਖਰਾ ਸ਼ਹਿਰ ਦੇ ਵਿੱਚ ਗਿਆ ਸੀਗਾ ਜੀ।
ਅੱਛਾ, ਤੇ ਬਾਈ ਜੀ ਫਿਰ ਖਰਚਾ ਪਰਚਾ ਕਿੱਥੋਂ ਚੱਲਦਾ ਇਹ?
ਅਤੇ ਖਰਚਾ ਵਰਚਾ ਜੀ ਅਤੇ ਪਿੰਡ ਦੇ ਜਿਹੜਾ ਨੌਜਵਾਨ ਆ, ਇਹਨਾਂ ਦਾ ਬਹੁਤ ਜ਼ਿਆਦਾ ਸਹਿਯੋਗ ਰਿਹਾ ਜੀ।
ਹਾਂ,
ਅਤੇ ਉਹ ਹਾਂ, ਉਹਨਾਂ ਦੇ ਸਹਿਯੋਗ ਨਾਲ ਮੈਂ ਮਤਲਬ ਇਹ ਇੰਟਰਨੈਸ਼ਨਲ ਚੈਂਪੀਅਨਸ਼ਿਪ ਲਾ ਚੁੱਕਿਆ ਵਾਂ।
ਤੇ ਸਰਕਾਰਾਂ ਵੱਲੋਂ ਕੋਈ ਸਹਾਇਤਾ, ਪੰਜਾਬ ਸਰਕਾਰ ਵੱਲੋਂ ਜਾਂ ਗੌਰਮੈਂਟ ਆਫ ਇੰਡੀਆ ਵੱਲੋਂ ਕੋਈ?
ਨਹੀਂ ਜੀ, ਪੰਜਾਬ ਨਹੀਂ ਜੀ, ਕਿਸੇ ਪਾਸਿਓਂ ਕੋਈ ਜੀ ਸਹਾਇਤਾ ਨਹੀਂ ਆਈ ਹੈਗੀ।
ਕੋਈ ਸਹਾਇਤਾ ਨਹੀਂ। ਕੀ ਚਾਹੁੰਦੇ ਹੋ ਬੇਸਿਕਲੀ ਤੁਸੀਂ?
ਬੇਸਿਕਲੀ ਇਹ ਚਾਹੁੰਦੇ ਆ ਜੀ, ਮਤਲਬ ਜੋ ਮਾਸਟਰ ਐਥਲੀਟ ਜਾਂ ਹੈ ਨਾ, ਜਿਵੇਂ ਮੰਨ ਲਓ ਜਿਨ੍ਹਾਂ ਦੀ ਆਰਥਿਕ ਸਥਿਤੀ ਠੀਕ ਨਹੀਂ ਅਤੇ ਉਹਨਾਂ ਨੂੰ।
ਹਾਂਜੀ, ਮੇਰਾ ਨਾਮ ਗਗਨਦੀਪ ਸਿੰਘ ਹੈ ਜੀ।
ਕੀ ਤੁਹਾਡਾ ਸ਼ੁਭ ਨਾਮ ਜੀ? ਹਾਂਜੀ ਗਗਨ ਜੀ, ਤੁਸੀਂ ਕੀ ਕਹਿਣਾ ਚਾਹੋਗੇ ਅੱਜ ਜਿੱਦਾਂ ਰਾਮ ਲਾਲ ਜੀ ਦਾ ਜਿਹੜਾ ਸਵਾਗਤ ਆ ਉਹ ਬੜੇ ਪਿੰਡਾਂ ਵਿੱਚ ਹੋਇਆ, ਕਿਹੜੇ ਕਿਹੜੇ ਤੁਸੀਂ ਨਾਲ ਸੀਗੇ, ਕਿਹੜੇ ਕਿਹੜੇ ਪਿੰਡ ਨੇ ਜਿੱਥੇ?
ਹਾਂਜੀ। ਰਾਮ ਲਾਲ ਜੀ ਦਾ ਸਵਾਗਤ ਜੀ ਰਾਮਗੜ੍ਹ ਸਰਦਾਰਾਂ ਜੀ ਅਤੇ ਸੁਮਲ ਖੇੜੀ ਹੋਇਆ ਜੀ, ਉਹ ਤੋਂ ਬਾਅਦ ਲਹਿਲ, ਅਤੇ ਹੁਣ ਪਿੰਡ ਵਾਸੀਆਂ ਨੇ ਬਹੁਤ ਵਧੀਆ ਸਵਾਗਤ ਕੀਤਾ ਜੀ ਭਰਾ ਦਾ।
ਤੇ ਕੀ ਕਹਿਣਾ ਚਾਹੋਗੇ ਭਾਜੀ ਇੱਦਾਂ ਜਿੱਦਾਂ ਹੁਣ ਈ ਰਿਕਸ਼ਾ ਵਾਲਾ ਇੱਕ 3 ਮੈਡਲ ਅੱਜ ਲੈ ਕੇ ਆਇਆ ਹੈ, ਉਸ ਤੋਂ ਪਹਿਲਾਂ 20-22 ਮੈਡਲ ਪਹਿਲਾਂ ਜਿੱਤੇ ਨੇ ਇਹਨਾਂ ਨੇ, ਲਗਭਗ 25 ਮੈਡਲ ਹੁਣ ਤੱਕ ਜਿੱਤ ਚੁੱਕੇ ਆ, ਤੇ ਕੀ ਕਹਿਣਾ ਚਾਹੋਗੇ?
ਹਾਂਜੀ ਭਾਅ ਜੀ। ਹਾਂਜੀ। ਅਤੇ ਇਹਨਾਂ ਬਾਰੇ ਇਹ ਕਹਿਣਾ ਚਾਹੂੰਗਾ ਜੀ, ਇਹ ਸਰਕਾਰ ਨੂੰ ਮਤਲਬ ਇਹਦੇ ਬੰਨੀ ਵੀਰ ਬੰਨੀ ਧਿਆਨ ਦੇਣਾ ਚਾਹੀਦਾ। ਬਹੁਤ ਮਿਹਨਤ ਕਰਦਾ ਈ ਰਿਕਸ਼ਾ ਵੀ ਚਲਾ ਕੇ ਅਤੇ ਉੱਦਾਂ ਮਿਹਨਤ ਵੀ ਬਹੁਤ ਜ਼ਿਆਦਾ ਜੀ। ਅਤੇ ਇਹ ਭਾਅ ਜੀ ਜਿਹੜੇ ਮੈਡਲ ਆਉਂਦੇ ਆ ਊਂ ਉੱਦਾਂ ਨਹੀਂ ਆਉਂਦੇ, ਬਿਨਾਂ ਮਿਹਨਤ ਤੋਂ ਨਹੀਂ ਆਉਂਦੇ, ਬਹੁਤ ਤਪੱਸਿਆ ਕਰਨੀ ਪੈਂਦੀ ਆ, ਫੇਰ ਮੈਡਲ ਆਉਂਦੇ ਆ ਜੀ। ਹਾਂਜੀ।
ਕੀ ਕਹਿਣਾ ਚਾਹੋਗੇ ਤੁਸੀਂ ਓਵਰਆਲ ਜਿੱਦਾਂ ਪੰਜਾਬ ਸਰਕਾਰ ਜਾਂ ਗਵਰਨਮੈਂਟ ਆਫ ਇੰਡੀਆ ਨੂੰ?
ਪੰਜਾਬ ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਵੀ ਜਿਹੜੇ ਮਤਲਬ ਗਰੀਬ ਘਰੋਂ ਦੇ ਮਤਲਬ ਇੰਨੀ ਮਿਹਨਤ ਕਰਕੇ ਮੈਡਲ ਲਿਆਉਂਦੇ ਨੇ, ਇੰਟਰਨੈਸ਼ਨਲ ਮੈਡਲ ਲਿਆਉਂਦੇ ਨੇ, ਉਹਨਾਂ ਨੂੰ ਕੋਈ ਨੌਕਰੀ ਦਾ ਜਾਂ ਕੋਈ ਉਹਨਾਂ ਨੂੰ ਰੁਜ਼ਗਾਰ ਦਾ ਕੋਈ ਮਤਲਬ ਉਹਨਾਂ ਨੂੰ ਕੀਤਾ ਜਾਵੇ ਜੀ। ਹਾਂਜੀ।
Thank you.
Property बेचने और खरीदने के लिए संपर्क करें फेयर डील प्रॉपर्टीज।